ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਵੀਡੀਓ ਦੇ ਨਾਲ ਜੁੜੇ ਰਹੋ। ਅੱਜ ਸ਼੍ਰੀ ਚਮਕੌਰ ਸਾਹਿਬ ਬੇਲਾ ਤੋਂ, ਮੇਰਾ ਪਿੰਡ ਬੇਲਾ ਤੋਂ ਮੈਂ ਤੇ ਸਾਡੇ ਰਜੀਵ ਬੰਸਲ ਜੀ, ਅਸੀਂ ਅੱਜ ਲੁਧਿਆਣਾ ਜਾ ਰਹੇ ਹਾਂ ਜੀ, ਖਾਸ ਸ਼ਹਿਰ ਲੁਧਿਆਣਾ ਦੇ ਵਿੱਚ। ਸੋ ਬਲੌਗ ਦੇ ਨਾਲ ਬਣੇ ਰਹੋ। ਕੁਝ ਗੱਲਾਂ ਕਬੀਲਦਾਰੀ ਦੀਆਂ ਹੋਣਗੀਆਂ, ਕੁਝ ਗੱਲਾਂ ਆਪਣੇ ਜਿਹੜੇ ਅੱਜ ਕੱਲ੍ਹ ਮੁੱਦੇ ਚੱਲ ਰਹੇ ਆ, ਜਿੰਨੇ ਵੀ ਭਖੇ ਹੋਏ ਮੁੱਦੇ ਆ, ਉਹਨਾਂ ਮੁੱਦਿਆਂ ਤੇ ਵੀ ਸਾਡੇ ਰਜੀਵ ਬੰਸਲ ਜੀ ਚਰਚਾ ਛੇੜਨਗੇ, ਜਵਾਬ ਦੇਣਗੇ, ਗੱਲਬਾਤ ਕਰਨਗੇ। ਸੋ ਸਭ ਤੋਂ ਪਹਿਲਾਂ ਤਾਂ ਰਜੀਵ ਬੰਸਲ ਜੀ, ਆਪਾਂ ਨੂੰ ਜਿੰਨੇ ਵੀ ਆਪਾਂ ਸ਼੍ਰੀ ਚਮਕੌਰ ਸਾਹਿਬ ਜਾਂ ਰੋਪੜ ਦੇ ਵਸਨੀਕ ਆ, ਜਿਨ੍ਹਾਂ ਦਾ ਜਨਮ ਹੋਇਆ, ਆਪਾਂ ਨੂੰ ਕੁਦਰਤ ਦਾ ਔਰ ਉਹ ਉਸ ਅਕਾਲ ਪੁਰਖ ਦਾ ਸ਼ੁਕਰੀਆ ਕਰਨਾ ਚਾਹੀਦਾ ਕਿ ਆਪਣਾ ਜਨਮ ਇਸ ਧਰਤੀ ਤੇ ਹੋਇਆ ਹੈ ਜੀ।
ਬਿਲਕੁਲ ਕਰਮਜੀਤ ਜੀ, ਬਿਲਕੁਲ
ਤੇ ਇਸ ਧਰਤੀ ਨੂੰ, ਐਦਾਂ ਦੇ ਵਾਤਾਵਰਨ ਨੂੰ ਦੁਨੀਆ ਤਰਸਦੀ ਆ। ਲੋਕ ਕਰੋੜਾਂ ਅਰਬਾਂ ਰੁਪਇਆ ਖਰਚ ਕੇ ਵੀ ਐਦਾਂ ਦਾ ਵਾਤਾਵਰਨ ਨਹੀਂ ਪੈਦਾ ਕਰ ਸਕੇ ਜਿਹੜਾ ਸਾਨੂੰ ਕੁਦਰਤ ਨੇ ਦਿੱਤਾ ਹੋਇਆ ਤੇ ਸਾਨੂੰ ਜਿਹੜੀ ਧਰਤੀ ਦਿੱਤੀ ਹੋਈ ਆ।
ਬਿਲਕੁਲ ਜੀ, ਬਿਲਕੁਲ
ਤੇ ਸਭ ਤੋਂ ਜ਼ਰੂਰੀ ਆ ਇਹਨੂੰ ਸਾਂਭ ਕੇ ਰੱਖਣਾ।
ਬਿਲਕੁਲ
ਤੇ ਤੁਹਾਡਾ ਉਹ ਦੱਸੋ, ਕਿਉਂਕਿ ਤੁਸੀਂ ਵੀ ਵਪਾਰੀ ਆ ਜੀ, ਵਪਾਰੀ ਵਰਗ ਚੋਂ ਆਉਂਦੇ ਆ, ਬਿਜ਼ਨਸਮੈਨ ਆ ਤੁਸੀਂ, ਤੁਸੀਂ ਵੀ ਇੱਕ ਤਰ੍ਹਾਂ ਦੇ ਕਾਰਪੋਰੇਟਰ ਘਰਾਣੇ ਨਾਲ ਸੰਬੰਧ ਰੱਖਦੇ ਆ। ਇਸ ਏਰੀਏ ਦੇ ਵਿੱਚ ਜਿੱਦਾਂ ਰੁਚੀਰਾ ਪੇਪਰ ਮਿਲ ਦਾ ਮੁੱਦਾ ਚੱਲਿਆ ਤਾ ਜੀ ਹੁਣ, ਠੀਕ ਹੈ, ਤੁਹਾਡੇ ਹਿਸਾਬ ਨਾਲ ਕਿਆ ਹੈ?
ਜੀ, ਬਿਲਕੁਲ
ਹੁਣ ਕਈ ਲੋਕ ਕਹਿੰਦੇ ਆ ਕਿ ਰੁਚੀਰਾ ਪੇਪਰ ਮਿਲ ਇੱਥੇ ਆਊਗੀ, ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਤੇ ਮੇਰਾ ਮੰਨਣਾ ਹੈ ਠੀਕ ਆ ਰੁਜ਼ਗਾਰ ਮਿਲੂਗਾ, ਲੇਕਿਨ ਉਹਨੇ ਸਾਡਾ ਵਾਤਾਵਰਨ ਆ ਜਿਹੜਾ ਤਬਾਹ ਕਰਕੇ ਰੱਖ ਦੇਣਾ, ਸਾਡੀ ਧਰਤੀ ਜਿਹੜੀ ਆ ਦੂਸ਼ਿਤ ਕਰ ਦੇਣੀ ਹੈ। ਤੇ ਜਿੰਨਾ ਕੁ ਉਹਨਾਂ ਨੇ ਸਾਨੂੰ ਰੁਜ਼ਗਾਰ ਦੇਣਾ ਹੈ, ਉਹਦੇ ਨਾਲੋਂ ਸੌ ਗੁਣਾ ਵੱਧ ਸਾਨੂੰ ਉਹਨਾਂ ਨੇ ਬਿਮਾਰੀਆਂ ਦੇ ਦੇਣੀਆਂ ਹੈ ਜੀ।
ਬਿਲਕੁਲ ਬਿਲਕੁਲ।
ਤੁਹਾਡਾ ਉਹਦੇ ਬਾਰੇ ਕਿਆ ਵਿਚਾਰ ਆ, ਤੁਹਾਡੀ ਕਿਆ ਸੋਚ ਹੈ, ਇਹ ਤੇ ਤੁਸੀਂ ਥੋੜ੍ਹਾ ਜਿਹਾ ਜ਼ਾਹਰ ਕਰੋ ਜੀ।
ਕਰਮਜੀਤ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਕਹੂੰਗਾ ਫਰੰਟ ਕੈਮਰਾ ਕਰੋ, ਮਾਹੌਲ ਦੇਖੋ।
ਮਾਹੌਲ ਬੜਾ ਖੂਬਸੂਰਤ ਆ।
ਮਤਲਬ ਦੇਖੋ, ਇਹ ਕੋਈ ਆਪਾਂ ਕੋਈ ਬਾਹਰ ਦਾ ਬੰਦਾ ਇੱਧਰ ਲਿਆਈਏ ਨਾ, ਤਾਂ ਅਗਲਾ ਕਹੂਗਾ ਵੀ ਮਤਲਬ ਝੌਂਪੜੀ ਬਣੀ ਵੀ ਹੈ, ਛੱਤ।
ਬਿਲਕੁਲ ਜੀ। ਹਾਂ, ਛੱਤ, ਬਿਲਕੁਲ ਜੀ।
ਮਤਲਬ ਮੇਰੇ ਇੱਕ ਚੰਡੀਗੜ੍ਹ ਤੋਂ ਦੋਸਤ ਆਏ ਸੀਗੇ, ਮੈਂ ਉਹਨਾਂ ਨੂੰ ਆਪਣਾ ਚਮਕੌਰ ਸਾਹਿਬ ਤੋਂ ਬੇਲੇ ਜਦ ਅਸੀਂ ਜਾਂਦੇ ਆ ਤਾਂ ਉਹ ਕਹਿੰਦਾ ਯਾਰ ਵੀ ਇਹ ਤਾਂ ਛੱਤ ਪਾਈ ਵੀ ਹੈ।
ਹਾਂਜੀ ਹਾਂਜੀ।
ਉਹ ਮੈਂ ਕਿਹਾ ਛੱਤ ਨਹੀਂ, ਇਹ ਦਰਖਤ ਆਪਸ 'ਚ ਜੁੜੇ ਹੋਏ ਆ।
ਹਾਂ ਹਾਂ, ਇਹ ਕੁਦਰਤੀ ਨਜ਼ਾਰਾ।
ਮਤਲਬ ਇੰਨੀ ਆਕਸੀਜਨ ਸਾਨੂੰ ਮਿਲ ਰਹੀ ਆ, ਇੰਨੀ ਸਾਡੀਆਂ ਗੰਦੀਆਂ ਗੈਸਾਂ ਅਬਜ਼ੌਰਬ ਕਰਦੇ ਆ, ਇਹ ਇਹ ਅਣਮੁੱਲੇ ਆ, ਇਹਨਾਂ ਦੀ ਕੋਈ ਕੀਮਤ ਨਹੀਂ ਹੈਗੀ।
ਹਾਂ, ਬਿਲਕੁਲ ਜੀ, ਬਿਲਕੁਲ ਇਹ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਸੀਂ ਗੱਲ ਕਰੀ ਰੁਚੀਰਾ ਪੇਪਰ ਮਿਲ ਦੀ, ਦੇਖੋ ਰੁਚੀਰਾ ਪੇਪਰ ਮਿਲ ਦਾ ਜਿੱਦਣ ਵਿਰੋਧ ਹੋਇਆ ਸੀਗਾ, ਅਸੀਂ ਉਦਣ ਵੀ ਗਏ ਸੀਗੇ, ਅਸੀਂ ਅੱਗੇ ਨੂੰ ਵੀ ਵਿਰੋਧ ਕਰਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਇਹਦੇ ਲਈ ਸਾਡੇ ਮਿੱਤਰ ਇੱਕ ਲਖਵੀਰ ਸਿੰਘ ਜੀ ਅਫਸਾਬਾਦ ਤੋਂ ਆ, ਉਹਨਾਂ ਵੱਲੋਂ ਤਾਂ ਸਿੱਧੀ ਚੇਤਾਵਨੀ ਆ ਕਿ ਇਸ ਲਈ ਚਾਹੇ ਸਾਨੂੰ ਮਰਨਾ ਪੈ ਜਾਵੇ ਵੀ ਅਸੀਂ ਇਹ ਪ੍ਰੋਜੈਕਟ ਕਾਮਯਾਬ ਨਹੀਂ ਹੋਣ ਦੇਵਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਚਾਹੀਦਾ ਵੀ ਆ, ਹਰ ਇੱਕ ਬੰਦੇ ਦੀ ਸੋਚ ਏਦਾਂ ਦੀ ਚਾਹੀਦੀ ਆ, ਹਰ ਇੱਕ ਬੰਦੇ ਦੇ ਦਿਮਾਗ 'ਚ ਇਹੀ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਮੈਂ ਦੇਖੋ, ਮੈਂ ਉਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਦਾ, ਲਖਵੀਰ ਸਿੰਘ ਜੀ, ਆਪਣਾ ਖੁਸ਼ਵਿੰਦਰ ਸਿੰਘ ਜੀ ਕਾਕਾ ਜੱਟ ਸਾਹਿਬ ਤੋਂ, ਉਹਨਾਂ ਸਾਡੇ ਸਤਿਕਾਰਯੋਗ ਸ਼ਖਸੀਅਤ ਹੈ, ਮਾਣਯੋਗ ਸ਼ਖਸੀਅਤ ਹੈ, ਸਾਡੇ ਏਰੀਆ ਨੂੰ ਉਹਨਾਂ ਪਰ ਮਾਣ ਹੋਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ ਜੀ, ਸਤਿਕਾਰ ਸਤਿਕਾਰਯੋਗ ਹੈ ਬਹੁਤ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਦੇਖੋ, ਉਹ ਮਾਨਸਾ ਦੇ ਵਿੱਚ ਖਿਲਚੀਆਂ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਸੀਮਿੰਟ ਪਲਾਂਟ ਵਾਲਿਆਂ ਦੀ ਬੋਲਤੀ ਬੰਦ ਕਰਾਈ ਆ, ਇੱਥੇ ਰੁਚੀਰਾ ਪੇਪਰ ਮਿਲ ਵਾਲਿਆਂ ਦੀ ਉਹਨਾਂ ਨੇ ਬੋਲਤੀ ਬੰਦ ਕਰਾਈ ਹੈ ਜੀ।
ਬਿਲਕੁਲ ਜੀ। ਹੂੰ ਹੂੰ, ਬਿਲਕੁਲ ਜੀ।
ਦੇਖੋ ਜਿਹੜੀ ਉਹ ਤੁਹਾਨੂੰ ਪਤਾ ਕਰਮਜੀਤ ਜੀ, ਇੱਕ ਹੁਣ ਸੀਐਮ ਮਾਨ ਸਾਹਿਬ ਨੇ ਰੰਗਲਾ ਪੰਜਾਬ ਫੰਡ ਬਣਾਇਆ ਹੋਇਆ ਜਿਹੜੇ ਹੜ੍ਹ ਪੀੜਤਾਂ ਲਈ ਆ।
ਹੂੰ ਹੂੰ ਹੂੰ
ਦੇਖੋ, ਹੜ੍ਹ ਪੀੜਤਾਂ ਨਾਲ ਤੁਹਾਨੂੰ ਪਤਾ ਆਪਣੇ ਏਰੀਆ ਨੇ ਕਿੰਨੀ ਸੇਵਾ ਕਰੀ ਹੈ, ਇਹ ਕੁਦਰਤੀ ਟ੍ਰੈਜਡੀ ਆ, ਇਹਦੇ ਪਰ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਹੂੰ, ਬਿਲਕੁਲ ਜੀ।
ਲੇਕਿਨ ਤੁਹਾਨੂੰ ਪਤਾ ਰੁਚੀਰਾ ਪੇਪਰ ਮਿਲ ਨੇ ਇਕਵੰਜਾ ਲੱਖ ਰੁਪਏ ਫੰਡ ਦਿੱਤਾ।
ਹੂੰ ਰਿਸ਼ਵਤ, ਰਿਸ਼ਵਤ ਕਹਿ ਲਓ।
ਉਹ ਫੰਡ ਕਹਿ ਲਓ ਤੁਸੀਂ, ਉਹ ਰਿਸ਼ਵਤ ਕਹਿ ਲਓ ਤੁਸੀਂ, ਕਿਉਂਕਿ ਸਾਡੇ ਏਰੀਏ ਨੂੰ ਆ ਤੁਸੀਂ ਨਾਲ ਦੇਖੋ ਨਹਿਰ ਜਾ ਰਹੀ ਹੈ ਜੀ, ਇਹ ਲੋਕ ਪਾਣੀ ਪੀਂਦੇ ਆ ਕਰਮਜੀਤ ਜੀ, ਜਿਹੜਾ ਉਹਨਾਂ ਨੇ ਪਾਣੀ ਯੂਜ਼ ਕਰਕੇ ਇਹਦੇ ਵਿੱਚ ਸਿੱਟਣਾ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇੱਕ ਕਰੋੜ ਸਤਵੰਜਾ ਲੱਖ ਲੀਟਰ ਡੇਲੀ ਦਾ ਪਾਣੀ ਜਿਹੜਾ ਉਹਨਾਂ ਨੇ ਇਸ ਨਹਿਰ ਦੇ ਵਿੱਚੋਂ ਲੈਣਾ ਸੀ।
ਲੀਟਰ ਪਾਣੀ ਲੈਣਾ ਲੈਣਾ ਉਹਦਾ ਮਤਲਬ ਦੇਖੋ ਪੇਪਰ ਜਿਹੜਾ ਬਣਦਾ ਉਹ ਪੇਪਰ ਮਤਲਬ ਡਾਈਂਗ ਜਿਹੜੀ ਵਿੱਚ ਚੱਲ ਕੇ ਪਾਣੀ ਨੂੰ ਗੰਧਲਾ ਕਰਨਾ, ਉਹ ਦੁਬਾਰਾ ਕੈਮੀਕਲ ਵਰਤੇ ਜਾਣੇ ਆ, ਉਹ ਪਾਣੀ ਉਹ ਉਹ ਪਾਣੀ ਦੁਬਾਰਾ ਵਿੱਚ ਸਿੱਟਣਾ ਇਹਦੇ
ਜਿਹੜੇ ਕੈਮੀਕਲ ਵਰਤੇ ਜਾਂਦੇ ਆ ਉਹ ਬਹੁਤ ਖਤਰਨਾਕ ਆ, ਬਹੁਤ। ਉਹ ਸਾਡੇ ਪਾਣੀ ਲਈ ਵੀ ਖਤਰਨਾਕ ਆ, ਧਰਤੀ ਲਈ ਵੀ ਖਤਰਨਾਕ ਆ, ਵਾਤਾਵਰਨ ਲਈ, ਇਹ ਜੇ ਆਪਾਂ ਕੁੱਲ ਮਿਲਾ ਕੇ ਕਹੀਏ ਇਨਸਾਨੀਅਤ ਲਈ ਖਤਰਨਾਕ ਹੈ ਜੀ ਉਹ ਟੋਟਲ।
ਸਾਡੇ ਜੀਵ ਜੰਤੂਆਂ ਲਈ ਬਹੁਤ ਬੁਰੇ।
ਤੇ ਅਸੀਂ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਰੁਚੀਰਾ ਪੇਪਰ ਮਿਲ ਦੇ ਵਿਰੋਧ ਵਿੱਚ, ਅਸੀਂ ਹਰ ਉਸ ਮਿਲ ਦੇ ਵਿਰੋਧ ਵਿੱਚ ਆ ਜਿਹੜੀ ਸਾਡੇ ਵਾਤਾਵਰਣ ਨੂੰ, ਸਾਡੀ ਧਰਤੀ ਨੂੰ, ਸਾਡੇ ਪਾਣੀ ਨੂੰ ਦੂਸ਼ਿਤ ਕਰੂਗੀ, ਬਰਬਾਦ ਕਰੂਗੀ। ਯਾਰ ਜੇ ਤੁਸੀਂ ਕੋਈ, ਸਰਕਾਰ ਨੂੰ ਵੀ ਸਾਡੀ ਅਪੀਲ ਆ, ਤੁਸੀਂ ਕੋਈ ਰੁਜ਼ਗਾਰ ਦੇਣਾ ਚਾਹੁੰਦੇ ਆ, ਤੁਸੀਂ ਕੋਈ ਡੇਅਰੀ ਫਾਰਮ, ਕੋਈ ਐਦਾਂ ਦਾ ਰੁਜ਼ਗਾਰ ਦਿਓ ਜਿਹੜਾ ਕਿਸਾਨੀ ਨਾਲ ਜੁੜਿਆ ਹੋਵੇ, ਜਿਹੜਾ ਸਾਡੇ ਪਾਣੀ ਨਾਲ ਜੁੜਿਆ ਹੋਵੇ, ਜਿਹੜਾ ਵਾਤਾਵਰਣ ਦੇ ਨਾਲ ਜੁੜਿਆ ਹੋਵੇ, ਜਿਹੜਾ ਇਹਨੂੰ ਬਚਾਵੇ, ਨਾ ਕਿ ਜਿਹੜਾ ਇਹਨੂੰ ਬਰਬਾਦ ਕਰੇ।
ਬਿਲਕੁਲ ਜੀ।
ਐਦਾਂ ਦੇ ਸਾਨੂੰ ਕਿਸੇ ਵੀ ਰੁਜ਼ਗਾਰ ਦੀ, ਕਿਸੇ ਵੀ ਮਿਲ ਦੀ ਜ਼ਰੂਰਤ ਨਹੀਂ ਆ।
ਦੇਖੋ ਪੇਪਰ ਮਿਲ ਜਿਹੜੀ ਇਹ ਰੈੱਡ ਕੈਟੇਗਰੀ ਦੇ ਵਿੱਚ ਆਉਂਦੀ ਹੈ, ਜਿਹੜੀ ਕਿ ਭਾਰਤ ਸਰਕਾਰ ਵੱਲੋਂ ਬਹੁਤ ਹੀ ਜ਼ਿਆਦਾ ਇਹ ਖਤਰਨਾਕ, ਮਤਲਬ ਇਹ ਬਹੁਤ ਹੀ ਜ਼ਿਆਦਾ ਗੰਦੇ ਏਰੀਏ ਦੇ ਵਿੱਚ ਲੱਗਦੀ ਹੈ, ਜਿੱਥੇ ਪਹਾੜੀ ਹੋਵੇ, ਜਿੱਥੇ ਮਤਲਬ ਵਸੋਂ ਰਹਿਣ ਲਾਇਕ ਨਾ ਹੋਵੇ,
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਜਿਹੜੀ ਜਿਹੜੀ ਧਰਤੀ ਉਪਜਾਊ ਨਹੀਂ ਆ, ਹਨਾ, ਜਿਹੜੀ ਫਸਲਾਂ ਦੇ ਯੋਗ ਨਹੀਂ, ਜਿਹਨੂੰ ਆਪਾਂ ਕਹਿ ਸਕਦੇ ਆ ਜਿਹੜੀ ਬੰਜਰ ਜ਼ਮੀਨ ਆ, ਜਿਹੜੀ ਬੰਜਰ ਜ਼ਮੀਨ ਆ, ਇਹ ਜਿਹੜੀਆਂ ਮਿੱਲਾਂ ਹੁੰਦੀਆਂ ਇਹ ਉਹਨਾਂ ਵਾਸਤੇ ਹੁੰਦੀਆਂ।
ਉਹ ਨਾ ਹੀ ਹੋ ਉਹ ਬੰਜਰ ਜ਼ਮੀਨ ਆ।
ਅਗਰ ਐਨਾ ਹੀ ਆ ਯਾਰ, ਜਿੰਨੇ ਵੀ ਜਿਹੜੇ ਐਦਾਂ ਦੀਆਂ ਫੈਕਟਰੀਆਂ, ਜਿੰਨੇ ਵੀ ਜਿਹੜੇ ਮਾਲਕ ਹੁੰਦੇ ਆ ਨਾ ਇਹਨਾਂ ਫੈਕਟਰੀਆਂ ਦੇ, ਕਦੇ ਵੀ ਤੁਸੀਂ ਦੇਖ ਲਿਓ ਉਹਨਾਂ ਦੀਆਂ ਜਿਹੜੀਆਂ ਆਪਣੀ ਰਿਹਾਇਸ਼ਾਂ ਹੁੰਦੀਆਂ ਇਹਨਾਂ ਫੈਕਟਰੀਆਂ ਤੋਂ ਸੈਂਕੜੇ ਕਿਲੋਮੀਟਰ ਦੀ ਦੂਰੀ ਤੇ ਹੁੰਦੀਆਂ।
ਬਿਲਕੁਲ ਕਰਮਜੀਤ ਜੀ, ਮੈਂ ਤੁਹਾਡੀ ਇੱਕ ਗੱਲ 'ਚ ਹੋਰ ਇਹਦੇ 'ਚ ਚਾਨਣਾ ਪਾਉਣਾ ਚਾਹੁੰਦਾ ਹਾਂ।
ਹਾਂਜੀ
ਰਾਜਸਥਾਨ ਦੇ ਵਿੱਚ ਪਾਲੀ ਸ਼ਹਿਰ ਹੈ, ਉੱਥੇ ਡਾਈਂਗ ਇੰਡਸਟਰੀ ਆ, ਮਤਲਬ ਵੀ ਉੱਥੇ ਪਗੜੀ ਦਾ ਕੰਮ ਬਣਦਾ, ਪਗੜੀ ਦੇਸ਼ ਭਰ ਦੇ ਵਿੱਚ ਜਿੰਨੀ ਵੀ ਪਗੜੀ ਸਪਲਾਈ ਹੁੰਦੀ, ਜਿਹਨੂੰ ਆਪਾਂ ਪੱਗਾਂ ਕਹਿੰਦੇ ਆ, ਉਹ ਪਾਲੀ ਰਾਜਸਥਾਨ ਦੇ ਵਿੱਚ ਬਣਦੀ ਹੈ।
ਹਾਂਜੀ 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 ਹਾਂਜੀ
ਉੱਥੇ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਉਹ ਪਾਣੀ ਦੇ ਵਿੱਚ ਜਦੋਂ ਬੋਰ ਕਰਾਉਂਦੇ ਧਰਤੀ ਦੇ ਵਿੱਚੋਂ ਤਾਂ ਉੱਥੇ ਨੀਰੀ ਜ਼ਹਿਰ ਨਿਕਲ ਰਹੀ ਆ।
ਹਾਂਜੀ ਹਾਂਜੀ
ਉੱਥੇ ਦੇ ਲੋਕ ਪ੍ਰੋਟੈਸਟ ਕਰ ਰਹੇ ਆ ਪਾਲੀ ਦੇ ਵਿੱਚ, ਰਾਜਸਥਾਨ ਦੇ ਵਿੱਚ। ਮੈਂ ਹੁਣੇ ਰੀਸੈਂਟਲੀ ਜਾ ਕੇ ਆਇਆ ਸੀਗਾ ਪਾਲੀ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹੂੰ ਹਾਂਜੀ ਹੂੰ
ਮਤਲਬ ਇਹ ਤਾਂ ਆਪਣਾ ਏਰੀਆ ਸੋਨਾ ਹੈ, ਕਾਲੇ ਅੰਬ, ਹਾਂ
ਕਾਲੇ ਅੰਬ, ਕਾਲੇ ਅੰਬ ਲੱਗੀ ਹੋਈ ਹੈ ਫੈਕਟਰੀ ਜੀ। ਹੁਣ ਉੱਥੇ ਦੇ ਲੋਕ ਪਰੇਸ਼ਾਨ ਹੋਏ ਪਏ ਆ, ਉਹ ਇਸ ਤਰ੍ਹਾਂ ਪ੍ਰੋਟੈਕਸ਼ਨ ਪ੍ਰੋਟੈਕਟ ਕਰ ਰਹੇ ਆ ਕਿ ਇਹ ਜਿਹੜੀ ਫੈਕਟਰੀ ਆ ਬੰਦ ਹੋਣੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ। ਆਪਣੇ ਇੱਕ ਰੋਪੜ ਦੇ ਨਾਲ ਰੈਲ ਮਾਜਰੇ ਦੇ ਕੋਲ ਲੱਗੀ ਹੈ ਫੈਕਟਰੀ ਜੀ, ਉੱਥੇ ਦੇ ਘਰਾਂ ਦੇ ਵਿੱਚ ਬਹੁਤ ਖੇਤਾਂ ਦੇ ਵਿੱਚ ਫਸਲਾਂ ਤਬਾਹ ਹੋ ਚੁੱਕੀਆਂ, ਮਤਲਬ ਵੀ ਪੀਲੀਆ, ਕੈਂਸਰ, ਬਿਮਾਰੀ ਦਾ ਘਰ ਆ ਇਹ।
ਹਾਂਜੀ ਹਾਂ ਬਿਲਕੁਲ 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 ਜੀ। ਇਹ ਜਿੱਦਾਂ ਨਾ ਕਈ ਮੇਰੇ ਦੋਸਤ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹ ਖਿਆਲ ਬਣਿਆ ਹੋਇਆ, ਸੋਚ ਬਣੀ ਹੋਈ ਆ ਕਿ ਇਹ ਫੈਕਟਰੀਆਂ ਸਾਨੂੰ ਰੁਜ਼ਗਾਰ ਦੇਣਗੀਆਂ ਜਾਂ ਸਾਨੂੰ ਸਾਡਾ ਭਵਿੱਖ ਸਵਾਰਨਗੀਆਂ। ਦੋਸਤੋ, ਇਹ ਰੁਜ਼ਗਾਰ ਨਹੀਂ ਤੁਹਾਨੂੰ ਨਾ ਦੇਣਾ। ਪਹਿਲੀ ਤਾਂ ਗੱਲ ਆ, ਉਹਨਾਂ ਲੋਕਾਂ ਨੇ, ਕੋਈ ਵੀ ਬੰਦਾ ਏ ਜਦੋਂ ਕੋਈ ਕੰਮ ਕਰਦਾ ਏ, ਉਹ ਸਭ ਤੋਂ ਪਹਿਲਾਂ ਤਾਂ ਇਹ ਦੇਖਦਾ ਕਿ ਮੈਨੂੰ ਚਾਰ ਪੈਸੇ ਬਚਣ। ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਉੱਥੇ ਉੱਦਾਂ ਦੇ ਬੰਦੇ ਲੈ ਕੇ ਆਣੇ ਆ ਜਿਹੜੇ ਘੱਟ ਤੋਂ ਘੱਟ ਪੇ ਲੈ ਸਕਣ।
ਬਿਲਕੁਲ ਜੀ ਬਿਲਕੁਲ, ਸ਼ੋਸ਼ਣ ਹੋ ਜਾਏਗਾ ਜੀ।
ਉਹਨਾਂ ਨੇ ਸ਼ੋਸ਼ਣ ਹੋਊਗਾ ਜੀ ਤੁਹਾਡਾ।
ਨੰਬਰ ਦੋ, ਪੰਜਾਬੀਆਂ ਨੂੰ ਕਿਸੇ ਨੂੰ ਕੋਈ ਰੁਜ਼ਗਾਰ ਨਹੀਂ, ਪੰਜਾਬੀਆਂ ਨੂੰ ਕਰੋਗੇ ਸਿਕਿਉਰਿਟੀ ਗਾਰਡ ਖੜੇ ਉੱਥੇ ਧੁੱਪਾਂ ਦੇ ਵਿੱਚ ਮਾਰੋਗੇ ਉਹਨਾਂ ਨੂੰ, ਜਿਹੜੇ ਕੰਮ ਕਰੋਗੇ ਪਰਦੇਸੀ ਲੋਕ,
ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ। ਵੱਡੀਆਂ ਪਰਦੇਸੀ ਲੋਕ ਵੱਡੀਆਂ ਪੋਸਟਾਂ ਤੇ ਇਹਨਾਂ ਨੇ ਪਰਦੇਸੀ ਲੋਕੇ ਹੋਣਗੇ।
ਪਰਦੇਸੀ ਲੋਕ। ਹੁਣ ਤੁਸੀਂ ਆਪਾਂ ਬਹੁਤੀ ਦੂਰ ਕਿਆ ਜਾਂਦੇ ਆ, ਰੋਪੜ ਦੇ ਵਿੱਚ ਸਵਰਾਜ ਮਾਜਾ ਫੈਕਟਰੀ ਆ, ਦੇਖੋ ਉੱਥੇ ਪੁਰਜੇ ਢੋਣ ਨੂੰ ਤਾਂ ਸਾਡੇ ਪੰਜਾਬੀ ਬੰਦੇ ਰੱਖੇ ਹੋਏ ਆ, ਲੇਕਿਨ ਜਦੋਂ ਉੱਥੇ ਗੱਲ ਕਰੀਏ ਮੈਨੇਜਰ ਲੈਵਲ ਦੀ ਤਾਂ ਉੱਥੇ ਪਰਦੇਸੀ ਲੋਕ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੇਖੋ ਕਰਮਜੀਤ ਜੀ, ਜਿਸ ਤਰ੍ਹਾਂ ਆਪਣੇ ਲੋਕਲ ਫੈਕਟਰੀਆਂ ਸਵਰਾਜ ਮਾਜਾ ਲਾ ਦਿਓ, ਮੈਕਸ ਇੰਡੀਆ ਲਾ ਲਓ, ਸੈਂਟਰੀਐਂਟ ਲਾ ਲਓ, ਫਾਰਮਾਸਿਊਟੀਕਲ ਕੰਪਨੀ ਰੈਲ ਮਾਜਰੇ ਦੇ ਵਿੱਚ, ਉੱਥੇ ਜਿਹੜੀ ਸਿਕਿਉਰਿਟੀ ਗਾਰਡ ਦੀ ਜੋਬ ਆ ਉਹ ਤਾਂ ਸਾਡੇ ਪੰਜਾਬੀ ਲੋਕਾਂ ਨੂੰ ਦਿੱਤੀ ਗਈ ਆ।
ਹਾਂਜੀ ਹਾਂਜੀ ਹਾਂਜੀ,
ਧੁੱਪ ਦੇ ਵਿੱਚ ਖੜਨੇ ਵਾਲੀ ਜੋਬ, ਮੀਂਹ ਦੇ ਵਿੱਚ ਖੜਨੇ ਵਾਲੀ ਜੋਬ, ਜਦ ਕਿ ਉੱਪਰ ਹਾਇਰ ਲੈਵਲ ਦੀ ਗੱਲ ਕਰੀਏ, ਮੈਨੇਜਮੈਂਟ ਦੀ ਗੱਲ ਕਰੀਏ, ਉੱਥੇ ਪਰਦੇਸੀ ਲੋਕ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਆਰਾਮਦਾਰੀ ਚ ਸਾਰੇ ਉਹ ਆ।
ਹਾਂ ਬਿਲਕੁਲ ਜੀ, ਬਿਲਕੁਲ
ਕਿਆ ਸਾਡੇ ਉਰੇ ਪੜ੍ਹੇ ਲਿਖੇ ਨੌਜਵਾਨ ਹੈ ਨਹੀਂ? ਕਿਆ ਸਾਡੇ ਕਮੀ ਹੈ ਕੋਈ?
ਬਿਲਕੁਲ ਜੀ,
ਇਹ ਇਹੀ ਵਿਤਕਰਾ ਦੋਸਤੋ ਤੁਹਾਡੇ ਨਾਲ ਹੋਣਾ। ਅਗਰ ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਫੈਕਟਰੀਆਂ ਨਾ ਆਉਣ, ਆਉਣ ਜੰਮ ਜੰਮ ਆਉਣ, ਲੇਕਿਨ ਜਗ੍ਹਾ ਦੇਖ ਕੇ ਆਉਣ, ਉੱਥੇ ਆਉਣ ਜਿੱਥੇ ਜ਼ਰੂਰਤ ਹੈ।
ਜੰਮ ਜੰਮ ਆਣ, ਲੇਕਿਨ ਹਾਂ ਲੇਕਿਨ ਸਾਡੇ ਇੱਥੇ ਮੈਂ ਤੋਂ ਤੁਸੀਂ ਗੱਲ ਕਹੀ ਆ, ਫੈਕਟਰੀਆਂ ਦੇ ਅਸੀਂ ਵਿਰੋਧ ਚ ਨਹੀਂ ਹੈਗੇ, ਪੂਰੇ ਲਾਣ ਕੋਈ ਕੈਟਲ ਫੀਡ ਇੰਡਸਟਰੀ, ਜਿਸ ਤਰ੍ਹਾਂ ਰਾਜਪੁਰੇ ਦੇ ਵਿੱਚ ਡੀ ਹਾਊਸ ਕੰਪਨੀ ਦਾ ਉਹਨਾਂ ਨੇ ਉਦਘਾਟਨ ਕਰਿਆ ਭਗਵੰਤ ਮਾਨ ਜੀ ਨੇ, ਡੇਢ ਸੌ ਕਰੋੜ ਰੁਪਏ ਦਾ ਇਨਵੈਸਟਮੈਂਟ ਕਰਿਆ।
ਹਾਂਜੀ, ਬਿਲ ਬਿਲਕੁਲ, ਹਾਂਜੀ
ਉਹ ਕੰਪਨੀ ਸਾਡੇ ਚਮਕੌਰ ਸਾਹਿਬ ਲਾਓ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਹਾਂਜੀ, ਹਾਂ, ਬਿਲਕੁਲ,
ਸਾਡੀ ਅਨਾਜ ਮੱਕੀ ਫਸਲ ਜਿਹੜੀ ਹੋਰ ਫਸਲ ਹੈ ਜਿਨ੍ਹਾਂ ਦੀ ਉਰੇ ਮੰਡੀਕਰਨ ਨਹੀਂ ਹੁੰਦਾ, ਉਹ ਖਰੀਦਣਗੀਆਂ ਕੰਪਨੀਆਂ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਐਦਾਂ ਦੇ ਦੋ ਨਾ ਜਿਹਦੇ ਨਾਲ ਜਿਹੜਾ ਹੈਗਾ ਕਿ ਸਾਡੀ ਕਿਸਾਨੀ ਉੱਭਰੇ ਤੇ ਤਰੱਕੀ ਹੋਵੇ।
ਸਾਡੀ ਕਿਸਾਨੀ ਉੱਭਰੇ। ਹੁਣ ਤੁਸੀਂ ਕਰਮਜੀਤ ਜੀ, ਥੋੜੇ ਦਿਨ ਪਹਿਲਾਂ ਆਪਾਂ ਦੋ ਚਾਰ ਦਿਨ ਪਿੱਛੇ ਜਾਈਏ, ਰੋਪੜ ਮੰਡੀ ਦੀ ਗੱਲ ਕਰੀਏ ਆਪਾਂ, ਸਾਡੇ ਉਰੇ ਗੜੀ ਪਿੰਡ ਦੇ ਭਾਈਚਾਰੇ ਜ਼ਿਮੀਂਦਾਰ ਕਿਸਾਨ ਭਾਈਚਾਰਾ ਸਾਡਾ, ਉਹ ਸਬਜ਼ੀ ਲੈ ਕੇ ਜਾਂਦਾ, ਉਹਨਾਂ ਨੂੰ ਉੱਥੇ ਸਬਜ਼ੀ ਵੇਚਣ ਦੀ, ਜਦ ਕਿ ਉਹ ਖੇਤ ਉੱਥੇ ਲੱਗਦੀ ਕਿਸਾਨ ਮੰਡੀ।
ਹਾਂਜੀ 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 ਹਾਂਜੀ, ਹੂੰ ਕਿਸਾਨ ਮੰਡੀ ਜਿਹੜੇ ਜਿਹੜੇ
ਕਿਸਾਨ ਮੰਡੀ ਦਾ ਮਤਲਬ ਆ ਕਰਮਜੀਤ ਜੀ, ਜਿਹੜਾ ਬੰਦਾ ਫਸਲ ਲਗਾਏਗਾ ਉਹ ਬੰਦਾ ਆਪਣੀ ਵੇਚੇਗਾ, ਨਾ ਕਿ ਮਤਲਬ ਜਿਹੜੇ ਕਿ ਲੋਕ ਮੰਡੀਕਰਨ ਤੋਂ ਲਿਆ ਖਰੀਦ ਕੇ ਲਿਆਉਂਦੇ ਆ, ਖਰੀਦ ਕੇ ਵੇਚਦੇ ਆ, ਉਹ ਸਾਰੇ ਪਰਦੇਸੀ ਲੋਕ ਆ।
ਹਾਂ, ਜਿਹੜਾ, ਹਾਂ ਬਿਲਕੁਲ, ਜਿਹੜਾ ਆਪ ਤਿਆਰ ਕਰਦਾ, ਖਰੀਦ ਕੇ, ਜਿਹੜੇ ਖਰੀਦ ਕੇ ਵੇਚਦੇ ਆ। ਬਿਲਕੁਲ, ਹਾਂ
ਸਾਡੇ ਪੰਜਾਬੀ ਲੋਕਾਂ ਨਾਲ ਉੱਥੇ ਵੀ ਧੱਕਾ ਹੋਇਆ, ਅਸੀਂ ਉਹਨਾਂ ਲਈ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਬਿਲਕੁਲ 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 ਖੜਾਂਗੇ ਜੀ। ਕਿਸਾਨ ਮੰਡੀ ਦਾ ਮਤਲਬ ਇਹੀ ਹੈ ਜਿਹੜਾ ਕਿਸਾਨ ਖੁਦ ਮਿਹਨਤ ਕਰਕੇ ਆਪਣੀ ਜ਼ਮੀਨ ਦੇ ਵਿੱਚ ਵੇਚ ਕੇ ਸਮਾਨ ਵੇਚਦਾ ਏ, ਤੇ ਯਾਰ ਉੱਥੇ ਆ ਕੇ ਕਰਦੇ ਆ ਕਿ ਵਪਾਰੀ ਵਰਗ ਦੇ ਲੋਕ ਆ ਕੇ ਬਹਿੰਦੇ ਆ, ਤੇ ਕਿਸਾਨਾਂ ਨੂੰ ਨਾਮ ਰੱਖਿਆ ਹੋਇਆ ਕਿਸਾਨ ਮੰਡੀ, ਕਿਸਾਨਾਂ ਨੂੰ ਇਹ ਧੱਕੇ ਮਾਰੇ ਜਾਂਦੇ ਆ, ਉਹਨਾਂ ਦਾ ਬਿਲਕੁਲ ਸ਼ੋਸ਼ਣ ਕੀਤਾ ਜਾਂਦਾ।
ਸ਼ੋਸ਼ਣ ਉਹਨਾਂ ਨੂੰ ਪੰਜ ਪੰਜ ਫੁੱਟ ਜਗ੍ਹਾ, ਜਿਹੜੇ ਜਿਹੜੇ ਪਰਦੇਸੀ ਲੋਕ ਆ ਉਹਨਾਂ ਨੂੰ ਵੀਹ ਵੀਹ ਫੁੱਟ ਜਗ੍ਹਾ, ਪੰਜਾਬੀਆਂ ਨੂੰ ਜਿਹੜੇ ਸਮਾਨ ਆਪਣਾ ਖੇਤ ਦੇ ਵਿੱਚ ਉਗਾਇਆ ਉਹਨੂੰ ਪੰਜ ਪੰਜ ਫੁੱਟ।
ਹਾਂਜੀ
ਇਹ ਸਾਡੇ ਗੜੀ ਦੇ ਦੀਪਾ ਵੀਰ ਜੀ ਆ ਮੇਰੇ, ਦੀਪਾ ਸਿੰਘ ਜੀ, ਉਹ ਉਹਨਾਂ ਦੇ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਇਹ ਧੱਕਾ ਨਹੀਂ ਚੱਲਣ ਦੇਵਾਂਗੇ।
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਉਹ ਕਹਿੰਦਾ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਤੇ ਮਤਲਬ ਉਹਨਾਂ ਨੂੰ ਜਗ੍ਹਾ ਅਲਾਟ ਹੋ ਗਈ ਉਹ।
ਹਾਂਜੀ, ਬਹੁਤ ਤਾਂ ਵੀ ਸ਼ੁਕਰ ਹੈ ਜੀ। ਪਰ ਇਹ ਤਾਂ ਚਲੋ ਆਪਣੀ ਸਿਰਫ ਰੋਪੜ ਦੀ ਗੱਲ ਹੈ, ਪਰ ਪੂਰੇ ਪੰਜਾਬ ਦੇ ਵਿੱਚ ਹੀ ਐਦਾਂ ਚੱਲ ਰਿਹਾ ਜੀ, ਪੂਰੇ ਪੰਜਾਬ 'ਚ ਐਦਾਂ ਚੱਲ ਰਿਹਾ।
ਬਿਲਕੁਲ ਜੀ ਬਿਲਕੁਲ,
ਨਾਮ ਕਿਸਾਨ ਮੰਡੀ, ਨਾਮ ਕਿਸਾਨ ਮੰਡੀ, ਲੇਕਿਨ ਉੱਥੇ ਜਿਹੜੇ ਵਪਾਰੀ ਵਰਗ ਕਹਿ ਸਕਦੇ ਆਪਾਂ ਉਹਨਾਂ ਨੂੰ, ਉਹ ਵਪਾਰ ਦੇ ਵਿੱਚ ਆ ਜਾਂਦਾ ਜਿਹੜਾ ਖਰੀਦ ਕੇ ਸਬਜ਼ੀ ਵੇਚਦਾ ਮੰਡੀ ਦੇ ਵਿੱਚੋਂ।
ਬਿਲਕੁਲ ਜੀ ਬਿਲਕੁਲ,
ਸੋ ਦੋਸਤੋ, ਇਹ ਚੀਜ਼ਾਂ ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਤੇ ਦੇਣਾ ਪੈਣਾ। ਜਦ ਤੱਕ ਆਪਾਂ ਆਪਣਿਆਂ ਦਾ ਸਾਥ ਨਹੀਂ ਦੇਵਾਂਗੇ, ਆਪਣਿਆਂ ਦੇ ਨਾਲ ਮੋਢੇ ਦੇ ਨਾਲ ਜੋੜ ਕੇ ਮੋਢਾ ਨਹੀਂ ਖੜਾਂਗੇ, ਉਦੋਂ ਤੱਕ ਫਿਰ ਛਿੱਤਰੇ ਖਾਂਦੇ ਰਹਾਂਗੇ ਆਪਾਂ। ਇਹ ਨਾ ਸੋਚਿਆ ਕਰੋ ਕਿ ਅਸੀਂ ਸਬਜ਼ੀ ਨਹੀਂ ਵੇਚਦੇ, ਸਾਡਾ ਨਹੀਂ ਕੰਮ ਆ ਇਹ। ਸਾਰਾ ਕੰਮ ਆਪਣਾ ਹੀ ਆ। ਜੇ ਅਸੀਂ ਕਿਸਾਨਾਂ ਤੋਂ ਸਬਜ਼ੀ ਖਰੀਦਾਂਗੇ ਤਾਂ ਉਹ ਸਾਨੂੰ ਫਾਇਦਾ ਹੀ ਹੋਊਗਾ ਯਾਰ, ਸਾਨੂੰ ਦੋ ਰੁਪਏ ਚਾਰ ਰੁਪਏ ਸਸਤੀ ਉਹ ਮਿਲੂਗੀ, ਤੇ ਸਭ ਤੋਂ ਵੱਡੀ ਗੱਲ ਆ ਸਾਨੂੰ ਔਰਗੈਨਿਕ ਮਿਲੂਗੀ, ਹੈ ਨਾ ਜੀ?
ਆਰਗੈਨਿਕ, ਬਿਨਾਂ ਖਾਦ ਬਿਨਾਂ ਖਾਦ ਰੇਤ।
ਹਾਂ, ਬਿਨਾਂ ਸਾਨੂੰ ਦਵਾਈਆਂ ਤੋਂ, ਬਿਨਾਂ ਕੈਮੀਕਲਾਂ ਤੋਂ ਮਿਲੂਗੀ।
ਹੁਣ ਕਰਮਜੀਤ ਜੀ ਇੱਕ ਮਿੰਟ, ਆ ਤੁਸੀਂ ਕਿਸਾਨੀ ਦੀ ਗੱਲ ਕਰ ਰਹੇ ਹਾਂ ਆਪਾਂ, ਕਿ ਆਪਾਂ ਪੰਜਾਬੀ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ
ਹੁਣ ਦੋ ਤਰੀਕ ਨੂੰ ਵਿਜੇ ਦਸ਼ਮੀ ਦਾ ਤਿਉਹਾਰ ਸੀਗਾ ਤੇ ਸਭ ਨੇ ਪੂਜਾ ਕਰੀ ਸ਼ੂਗਰ ਕੇਨ ਗੰਨੇ ਦੀ।
ਹਾਂਜੀ ਹਾਂਜੀ
ਕਿਆ ਕਿਸੇ ਜ਼ਿਮੀਂਦਾਰ ਨੇ ਅੱਜ ਤੱਕ ਰੋਕਿਆ ਕਿਸੇ ਨੂੰ ਵੀ ਮੇਰੇ ਖੇਤ 'ਚ ਤੇ ਗੰਨਾ ਨਾ ਪੱਟ?
ਬਿਲਕੁਲ ਬਿਲਕੁਲ ਨਹੀਂ। ਅਗਲਾ ਕਹਿੰਦਾ ਦੋ ਲੈ ਜਾ।
ਕਿਆ ਉਹ ਮਤਲਬ ਫ੍ਰੀ ਚ ਆਂਦਾ? ਕਿਆ ਉਸ ਦੀ ਮਿਹਨਤ ਦੇਖਦਾ ਕੋਈ?
ਬਿਲਕੁਲ ਬਿਲਕੁਲ, ਹਾਂ, ਕੋਈ ਨਹੀਂ ਮਿਹਨਤ ਤੇ।
ਜਦ ਸਬਜ਼ੀ ਲੈਣੀ ਸੀ ਭਈਆਂ ਕੋਲ, ਪਰਦੇਸੀ ਲੋਕਾਂ ਕੋਲ, ਲੇਕਿਨ ਜਦ ਗੰਨੇ ਦੀ ਵਾਰੀ ਨੇ ਦਿੱਤਾ ਸੀ ਜ਼ਿਮੀਂਦਾਰ ਦੇ ਖੇਤਾਂ 'ਚ।
ਹੂੰ ਬਿਲਕੁਲ,
ਇਹ ਕਿੱਥੇ ਦਾ?
ਹਾਂ
ਹੁਣ ਦੇਖੋ ਸਾਗ ਦਾ ਸੀਜ਼ਨ ਸ਼ੁਰੂ ਹੋਣਾ ਜੀ, ਕਿਸੇ ਜ਼ਿਮੀਂਦਾਰ ਨੇ ਰੋਕਣਾ ਤੁਹਾਨੂੰ ਸਾਗ ਤੋੜਨ ਤੇ?
ਹਾਂਜੀ, ਬਿਲਕੁਲ, ਕਿਸੇ ਨੇ ਵੀ ਨਹੀਂ ਜੀ, ਬਿਲਕੁਲ। ਜੇ ਆਪਾਂ ਮੁੱਲ ਵੀ ਲਈਏ ਤਾਂ ਮੇਰਾ ਖਿਆਲ ਆ ਸੌ ਰੁਪਏ ਦਾ ਦੋ ਕਿਲੋ ਦਿੰਦੇ ਆ, ਪੰਜਾਹ ਪੰਜਾਹ ਰੁਪਏ ਕਿਲੋ,
ਬਿਲਕੁਲ ਜੀ ਬਿਲਕੁਲ ਬਿਲਕੁਲ। ਲੇਕਿਨ ਜ਼ਿਮੀਂਦਾਰ ਤਾਂ ਕਹਿੰਦਾ ਮੇਰੇ ਖੇਤ 'ਚ ਤੂੰ ਲੈ।
ਜਿੰਨਾ ਮਰਜ਼ੀ ਤਾਜ਼ਾ ਤੋੜ ਕੇ ਲੈ ਜਾਓ।
ਤਾਂ ਹੀ ਉਹਨਾਂ ਨੇ ਕਿਹਾ ਗੁਰੂ ਨਾਨਕ ਦੇ ਖੇਤਾਂ 'ਚੋਂ ਕਦੇ ਬਰਕਤ ਨਹੀਂ ਜਾ ਸਕਦੀ।
ਆ ਬਿਲਕੁਲ ਬਿਲਕੁਲ ਬਿਲਕੁਲ। ਉਹ ਅੱਜ ਵੀ ਉਹਨਾਂ ਦੇ ਉਦੇਸ਼ਾਂ ਤੇ, ਉਹਨਾਂ ਦੇ ਸਿਧਾਂਤਾਂ ਤੇ ਚੱਲ ਰਹੇ ਆ, ਲੇਕਿਨ ਅਸੀਂ ਨਹੀਂ ਚੱਲਦੇ।
ਚੱਲ ਰਹੇ ਆ। ਦੇਖੋ ਸਾਨੂੰ ਸਾਨੂੰ ਉਹਨਾਂ ਦਾ ਸਾਥ ਦੇਣ ਦੀ ਕਰਮਜੀਤ ਜੀ ਬਹੁਤ ਜ਼ਿਆਦਾ ਲੋੜ ਹੈ।
ਬਿਲਕੁਲ, ਬਹੁਤ ਜ਼ਿਆਦਾ ਜੀ,
ਪੰਜਾਬੀਆਂ ਨੂੰ ਆਪਣੇ ਭਾਈ ਸਮਝੋ, ਇਹ ਕੋਈ ਬੇਗਾਨੇ ਨਹੀਂ ਹੈ।
ਬਿਲਕੁਲ
ਮੁਸੀਬਤ ਦੇ ਵਿੱਚ ਇਹਨਾਂ ਨੇ ਹੀ ਕੰਮ ਆਣਾ ਤੁਹਾਡੇ, ਕਿਸੇ ਹੋਰ ਨੇ ਨਹੀਂ ਕੰਮ ਆਣਾ। ਹੁਣ ਹੜ੍ਹਾਂ ਦੇ ਵਿੱਚ ਤੁਸੀਂ ਦੇਖ ਲਏ ਹਾਲਾਤ।
ਯਾਰ। ਬਾ ਤੁਸੀਂ ਦੇਖ ਲਓ, ਉੱਥੇ ਉਹ ਟਰਾਲੀਆਂ ਕਿਸਾਨਾਂ ਦੀਆਂ ਹੀ ਤੀਆਂ।
ਬਿਲਕੁਲ ਜੀ ਬਿਲਕੁਲ,
<laughs> ਜੇ ਮੈਂ ਤੁਹਾਨੂੰ ਦੱਸਾਂ ਤੇ ਅਗਰ ਦੋਸਤੋ ਇਹ ਕਿਸਾਨ ਦੀ ਚੀਜ਼ ਪ੍ਰਾਈਵੇਟ ਹੋ ਗਈ, ਅਗਰ ਇਹ ਚੀਜ਼ ਉਸ ਲੈਵਲ ਤੇ ਚੱਲ ਗਈ, ਕਿਸਾਨ ਤਾਂ ਉਗਾ ਕੇ ਵੀ ਖਾ ਲੂਗਾ, ਲੇਕਿਨ ਜਿਹੜਾ ਆਮ ਬੰਦਾ ਉਹਨੂੰ ਖਰੀਦਣੀ ਔਖੀ ਹੋ ਜਾਣੀ ਜੀ।
ਬਹੁਤ ਔਖੀ ਹੋ ਜਾਏਗੀ, ਚੀਜ਼ਾਂ ਮਿਲਣਗੀਆਂ ਨਹੀਂ ਜੀ।
ਉਹਨੂੰ ਉਹਨੂੰ ਮਿਲਣੀ ਨਹੀਂ, ਕਿਸਾਨ ਨੂੰ ਖਰੀਦਣੀ ਔਖੀ ਹੋ ਜਾਣੀ।
ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਕਰਮਜੀਤ ਜੀ ਇੱਕ ਗੱਲ ਦੱਸਦਾ, ਜਿਸ ਤਰ੍ਹਾਂ ਹੁਣ ਬਾਰਿਸ਼ਾਂ ਦਾ ਦੌਰ ਹੋਇਆ, ਰੋਡ ਹੋ ਗਏ ਜਾਮ ਜੀ, ਤੇ ਉਸਦੇ ਵਿੱਚ ਸ਼ਿਮਲਾ ਦੇ ਵਿੱਚ ਰੋੜੂ ਰੋੜੂ ਪੈਂਦੇ ਜਗ੍ਹਾ ਰੋੜੂ, ਉੱਥੇ ਸੇਬਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ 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 ਹਾਂਜੀ
ਅਦਾਨੀਆਂ ਨੇ ਕਿਆ ਕਰਿਆ, ਉਹ ਜਿਹੜੇ ਸੇਬ ਮਤਲਬ ਡੈਮੇਜ ਹੋ ਗਏ, ਉਹ ਸੇਬ ਦਸ ਰੁਪਏ ਕਿਲੋ, ਪੰਜ ਰੁਪਏ ਕਿਲੋ ਹਿਸਾਬ ਨਾਲ ਟੰਨਾਂ ਦੇ ਟੰਨਾਂ ਖਰੀਦ ਲਏ।
ਹਾਂਜੀ
ਉਹ ਉਹਨਾਂ ਦਾ ਮੁਰੱਬਾ ਸੌ ਰੁਪਏ ਕਿਲੋ ਵੇਚ ਰਹੇ ਆ, ਦੋ ਸੌ ਰੁਪਏ ਕਿਲੋ ਵੇਚ ਰਹੇ ਆ।
ਹਾਂ।
ਇਹ ਸ਼ੋਸ਼ਣ ਨਹੀਂ ਤਾਂ ਹੋਰ ਕਿਆ ਚੀਜ਼ ਹੈ?
<laughs> ਸ਼ੋਸ਼ਣ ਹੈ ਜੀ, ਸ਼ੋਸ਼ਣ ਬਿਲਕੁਲ। ਜਨਤਾ ਨੂੰ ਗੰਦ ਖਿਲਾ ਰਹੇ ਆ, ਜਨਤਾ ਨੂੰ ਗੰਦਗੀ ਖਿਲਾ ਰਹੇ ਆ। ਤੇ ਸਾਡੇ ਕਿਸਾਨ ਭਰਾ ਏ ਜਿਹੜੇ, ਅਗਰ ਉਹਨਾਂ ਦੀ ਚੀਜ਼ ਖਰਾਬ ਹੋ ਜਾਵੇ, ਉਹ ਸਿੱਟ ਜ਼ਰੂਰ ਦੇਣਗੇ। ਉਹ ਤਾਂ ਡੰਗਰਾਂ ਨੂੰ ਵੀ ਨਹੀਂ ਪਾਉਂਦੇ ਖਰਾਬ ਚੀਜ਼ ਯਾਰ।
ਬਿਲਕੁਲ ਜੀ ਬਿਲਕੁਲ ਬਿਲਕੁਲ
ਇਹ ਵੀ ਨਹੀਂ ਕਿ ਡੰਗਰਾਂ ਨੂੰ ਇਹ ਪਾ ਦੇਣਗੇ, ਜਾਨਵਰਾਂ ਨੂੰ ਵੀ ਨਹੀਂ ਦਿੰਦੇ। ਤੇ ਜਿਹੜੇ ਕਾਰਪੋਰੇਟਰ ਘਰਾਣੇ ਆ, ਉਹ ਤੁਸੀਂ ਇਹ ਸੋਚ ਲਓ ਵੀ ਆਮ ਬੰਦੇ ਨੂੰ ਜਾਨਵਰਾਂ ਤੋਂ ਵੀ ਬੱਤਰ ਸਮਝਦੇ ਆ। ਇਹੀ ਮਤਲਬ ਹੋ ਗਿਆ ਜੀ ਕਿ ਉਹਨਾਂ ਨੇ ਖਰਾਬ ਜਿਹੜੇ ਡੈਮੇਜ ਸੇਬ ਆ, ਉਹਨਾਂ ਦਾ ਮੁਰੱਬਾ ਬਣਾ ਕੇ, ਦੱਸੋ ਮੁਰੱਬਾ ਮੁਰੱਬਾ ਬਣ ਕੇ ਕਿਆ ਉਹਨਾਂ ਦੀ ਜਿਹੜੀ ਗੰਦਗੀ ਆ ਜਾਂ ਉਹਨਾਂ ਦੀ ਬਿਮਾਰੀ ਆ ਸੇਬਾਂ ਚੋਂ ਨਿਕਲ ਗਈ
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਪੰਜ ਰੁਪਏ ਕਿਲੋ। ਬਸ ਇਹ ਤਾਂ ਸਮਝਣ ਦੀ ਗੌਰ। ਅਗਲਾ ਕਹਿੰਦਾ ਮੋਹਰ ਲੱਗੀ ਅਦਾਨੀ ਦਾ, ਮੋਹਰ ਲੱਗੀ ਅੰਬਾਨੀ ਦਾ, ਕੰਪਨੀ ਦਾ।
ਹੈ ਜੀ? ਅਡਾਨੀ ਦਾ, ਕੰਪਨੀ ਦਾ, ਕੰਪਨੀ ਦਾ, ਕੰਪਨੀ ਦਾ। ਤੁਸੀਂ ਇਹ ਦੇਖੋ ਕਿ ਕੰਪਨੀ ਨੇ ਤੁਹਾਨੂੰ ਗੰਦ ਖਿਲਾ ਰਹੀ ਆ।